ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਇਹ ਸਮਾਦ ਭਾਈ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਬਾਘਾ ਪੁਰਾਣਾ। ਜਿਹੜੇ ਘਰ ਚੋਂ ਦੋਸਤੋ ਵੀਡੀਓ ਤੁਹਾਨੂੰ ਦਿਖਾ ਰਹੇ ਆ ਜੀ, ਇਸ ਘਰ ਦੇ ਵਿੱਚ ਬਾਈ ਹੁਣਾਂ ਨੇ ਦੋ ਕੱਟੀਆਂ ਇਹਨਾਂ ਦੇ ਵਿੱਚੋਂ ਖਰੀਦੀਆਂ ਹੋਈਆਂ, ਠੀਕ ਹੈ ਜੀ। ਇੱਕ ਛੋਟੀ ਕੱਟੀ ਇੱਥੇ ਖੜੀ ਹੈ ਜੀ, ਜੈਡ ਬਲੈਕ ਹੋਊਗੀ, ਬਹੁਤ ਸੋਹਣੇ ਢਾਂਚੇ ਦੀ ਹੈ, ਇਹ ਬਾਈ ਹੁਣਾਂ ਦੇ ਘਰ ਦੀ ਹੈ। ਤੇ ਇਧਰਲੇ ਪਾਸੇ ਜਿਹੜੀ ਦੋਸਤੋ ਇਸ ਕੱਟੀ ਦੀ ਮਾਂ ਵੀ ਖੜੀ ਹੈ, ਠੀਕ ਹੈ ਜੀ। ਦੋ ਕੱਟੀਆਂ ਬਾਈ ਹੁਣਾਂ ਨੇ ਖਰੀਦੀਆਂ ਹੋਈਆਂ। ਬਾਕੀ ਤਿੰਨੇ ਹੀ ਇਹ ਫੋਰ ਸੇਲ ਹੈ ਜੀ, ਵਿਕਾਊ ਹੈ। ਕੱਲੀ ਕੱਲੀ ਨੂੰ ਤੋਰ ਫੇਰ ਕੇ ਦੇਖਾਂਗੇ, ਬਾਕੀ ਥਣ ਥੁਣ ਐਨ ਪੂਰੀ ਤਸੱਲੀ ਕਰਾ ਦੂੰਗਾ ਤੇ ਰੇਟ ਜਿਹੜਾ ਬਾਈ ਤੋਂ ਆਪਾਂ ਵੀਡੀਓ ਦੇ ਵਿੱਚ ਹੀ ਕਰਾ ਲਾਂਗੇ। ਇੱਕ ਨਗ ਵਿੱਚ ਨੀਲੀ ਰਾਵੀ ਨਸਲ ਦੇ ਵਿੱਚ ਹੈ, ਠੀਕ ਹੈ ਜੀ। ਬਹੁਤ ਸੋਹਣੀ ਇਹ ਕੱਟੀ, ਤੁਹਾਨੂੰ ਇਹ ਵੀ ਤੋਰ ਫੇਰ ਕੇ ਦਿਖਾਉਣੀ ਹੈ, ਠੀਕ ਹੈ ਜੀ। ਇਹ ਤਿੰਨ ਜਾਨਵਰ ਇੱਧਰਲੇ ਪਾਸੇ ਵਿਕਾਊ। ਇਹਨਾਂ ਤੋਂ ਇਲਾਵਾ ਇੱਕ ਬਾਈ ਹੁਣਾਂ ਕੋਲੇ ਦੋਸਤੋ ਜੀਪ ਹੈ, ਇਹ ਵੀ ਬਾਈ ਹੁਣਾਂ ਨੇ ਵਿਕਾਊ ਕੀਤੀ ਹੈ। ਇਹਦੇ ਬਾਰੇ ਵੀ ਸਾਰੀ ਗੱਲਬਾਤ ਕਰਾਂਗੇ, ਠੀਕ ਹੈ ਜੀ। ਤੇ ਇਹਨਾਂ ਦੇ ਵਿੱਚੋਂ ਕੋਈ ਵੀ ਚੀਜ਼ ਤੁਹਾਨੂੰ ਪਸੰਦ ਆਉਂਦੀ ਹੈ, ਬਾਕੀ ਜਿਹੜੀ ਤਸੱਲੀ ਕਰਕੇ ਤੁਸੀਂ ਖਰੀਦ ਲੈਣੀ ਹੈ। ਤੇ ਆਓ ਬਾਕੀ ਗੱਲਬਾਤ ਹੈ ਜਿਹੜੀ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਬਾਈ, ਨਾਮ ਦੱਸਿਓ ਆਪਣਾ।
ਨਾਮ ਮੇਰਾ ਬਈ ਸੋਨਾ ਭਾਈ ਹੈ।
ਅੱਛਾ, ਪਿੰਡ ਆਪਣਾ ਸਮਾਦ ਭਾਈ ਹੈ ਨਾ?
ਪਿੰਡ ਸਮਾਧ ਭਾਈ।
ਠੀਕ ਹੈ। ਅੱਛਾ, ਜਿਹੜੇ ਨਗ ਹੈਗੇ ਆਪਣੇ ਕੋਲੇ ਅੱਜ ਵਿਕਾਊ ਹੈ, ਇਹਨਾਂ ਦੇ ਵਿੱਚੋਂ ਵਿਚਾਲੜੀ ਕੱਟੀ ਤਾਂ ਆਪਣੀ ਘਰ ਦੀ ਹੈ ਨਾ?
ਹਾਂਜੀ ਹਾਂਜੀ। ਹਾਂ, ਉਹ ਮੱਝ ਦੀ ਹੈ ਜੀ।
ਠੀਕ ਹੈ, ਤੇ ਦੋ ਕੱਟੀਆਂ ਵਿਕਾਊ ਹੈ ਆਪਣੇ ਕੋਲੇ ਇਹ।
ਹਾਂਜੀ, ਇਹ ਦੋ ਆਪਣੇ ਲਿਆਂਦੀਆਂ।
ਠੀਕ ਹੈ, ਲਿਆਂਦੀ ਹੈ। ਇਹ ਹੁਣ ਵਪਾਰ ਦਾ ਕੰਮ ਕਰਨਾ ਕਿ ਜਾਂ ਫਿਰ?
ਨਹੀਂ ਨਹੀਂ, ਉਹ ਹੀ ਪਲ ਸਾਹਮਣਾ ਤੇ ਲਿਆਂਦੀਆਂ ਸੀ। ਹੁਣ ਪਰ ਹਾਂ, ਜਗ੍ਹਾ ਘੱਟ ਕਰਕੇ ਫਿਰ।
ਅੱਛਾ, ਵੈਸੇ ਹੀ ਵਿਕਾਊ ਕੀਤੇ ਹੈ। ਠੀਕ ਹੈ। ਅੱਛਾ, ਜਿਹੜੀ ਨੀਲੀ ਰਾਵੀ ਨਸਲ ਦੇ ਵਿੱਚ ਕੱਟੀ ਹੈਗੀ ਆਪਣੇ ਕੋਲੇ ਇਧਰਲੇ ਪਾਸੇ, ਕਿੰਨੇ ਟਾਈਮ ਦੀ ਹੈ ਇਹ?
ਇਹ ਹੋਊਗੀ 15 16 ਮਹੀਨਿਆਂ ਦੀ।
15 16 ਮਹੀਨਿਆਂ ਦੀ ਹੈ।
ਹਾਂਜੀ ਹਾਂਜੀ, ਸਾਲ ਤੋਂ ਉੱਪਰ ਆਈ।
ਠੀਕ। ਅੱਛਾ, ਖੋਲੀਏ ਮਾੜੀ ਜੀ।
ਵੇਖ ਲੈਨੇ, ਖੋਲ ਕੇ ਵਿਖਾ ਦੇਣੇ।
ਠੀਕ ਹੈ ਦੋਸਤੋ, ਤੋਰ ਫੇਰ ਕੇ ਵੈਸੇ ਦੇਖ ਲੈਂਦੇ ਆ, ਠੀਕ ਹੈ ਜੀ। ਥੋੜਾ ਜਿਹਾ ਥਾਂ ਦੀ ਦਿੱਕਤ ਕਰਕੇ ਬਾਈ ਹੁਣਾਂ ਨੇ ਵੇਚਣੀ ਆ ਇਹ।
ਆ ਜਾ ਪੁੱਤ,
ਵੈਸੇ ਬਾਈ ਕਹਿੰਦਾ ਵੀ ਲਿਆਂਦੀਆਂ ਤਾਂ ਸਾਂਭਣ ਨੂੰ ਹੀ ਸੀਗੀਆਂ। ਦੋਸਤੋ, ਸਵਾ ਕੁ ਸਾਲ ਤੁਸੀਂ ਮੰਨ ਸਕਦੇ ਹੋ ਉਮਰ ਹੈ। ਬਸ ਠੀਕ ਹੈ ਬਾਈ, ਮੋੜ ਲਈ।
ਆ ਜਾ,
ਸਵਾ ਕੁ ਸਾਲ ਤੁਸੀਂ ਮੰਨ ਸਕਦੇ ਹੋ, 15 16 ਮਹੀਨੇ ਬਾਈ ਉਮਰ ਦੱਸਦਾ। ਬਾਕੀ ਫੇਸ ਤੇ ਅੱਖਾਂ ਉੱਖਾਂ ਐਨ ਬਿਲਕੁਲ ਨੀਲੀਆਂ, ਸਿੰਗ ਕਾਫੀ ਦੋਸਤੋ ਗੋਲਾਈ ਦੇ ਵਿੱਚ ਕਰ ਲਿਆ, ਉਮਰ ਦੇ ਹਿਸਾਬ ਨਾਲ ਕਰ ਲੈਣਾ ਇਹਨੇ ਸਾਰਾ ਗੋਲ ਤੇ ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਵਿੱਚ ਹੋਣਗੀ।
ਆ ਜਾ।
ਅੱਛਾ, ਪਤਾ ਇਹ ਦੇ ਅਨਸੂੰ ਦੇ ਕਿਹੜੇ ਦੀ ਹੈ ਇਹ ਜਾਂ ਮਾਂ ਵਗੈਰਾ ਕੁਝ ਪਤਾ ਹੋਵੇ?
ਨਹੀਂ ਨਹੀਂ, ਆਇਆ ਨਹੀਂ ਪਤਾ ਜੀ ਆਪਾਂ ਨੂੰ ਨਹੀਂ।
ਅੱਛਾ, ਠੀਕ ਹੈ। ਤੇ ਥਣ ਥੁਣ ਦੋਸਤੋ ਦਿਖਾ ਦਿੰਦਾ ਤੁਹਾਨੂੰ, ਥਣ ਚੰਗੇ ਆ ਕੱਟੀ ਦੇ।
ਸੀਲ ਪੂਰੀ ਆਈ।
ਠੀਕ ਹੈ, ਇਹਨੂੰ ਕਰ ਲਓ। ਲੋ ਦੋਸਤੋ, ਥਣ ਝੋਲੀ ਚੰਗੀ ਹੈ ਥਣਾਂ ਦੇ ਵਿੱਚ, ਠੀਕ ਹੈ ਜੀ। ਪੂਛ ਵਗੈਰਾ ਐਨ ਬਿਲਕੁਲ ਪਤਲੀ ਤੇ ਲੰਬਾਈ ਦੇ ਵਿੱਚ। ਅੱਛਾ, ਰੇਟ ਇਹਦਾ
ਰੇਟ ਇਹਦਾ 32,000 ਹੈ।
32,000।
ਹਾਂਜੀ, 32,000 ਹੈ।
ਠੀਕ ਹੈ, ਮਾਨਤਾਨ ਹੋ ਜਾਊਗਾ।
ਮਾਨਤਾਨ ਕਰ ਦਾਂਗੇ ਜਿਹੜਾ ਆਊਗਾ ਆਪਣੇ।
ਠੀਕ ਹੈ ਦੋਸਤੋ, 32,000 ਰੇਟ ਵਿੱਚੋਂ ਮਾਨਤਾਨ ਹੋ ਜਾਊਗਾ ਜੀ, ਠੀਕ ਹੈ ਜੀ। ਤੇ ਦੋ ਜਿਹੜੀ ਇੱਧਰਲੇ ਪਾਸੇ ਕੱਟੀਆਂ ਆਪਣੇ ਕੋਲ, ਕਿੰਨੇ ਕਿੰਨੇ ਟਾਈਮ ਦੀ ਹੈ ਇਹ?
ਇਹ ਸਾਲ ਤੋਂ ਥੱਲੇ ਥੱਲੇ ਹੀ ਹੋਣਗੇ। ਆਹ ਮੇਰੇ ਹਿਸਾਬ ਨਾਲ ਹੋਊਗੀ ਸਾਲ ਕੁ ਦੀ, ਆਹ ਤਾਂ ਮਾੜੀ ਮੋਟੀ ਘੱਟ ਹੋਊਗੀ।
ਅੱਛਾ, ਠੀਕ ਹੈ, ਹੋਊਗੀ 10 ਕੁ ਮਹੀਨਿਆਂ ਦੀ ਇਹ।
ਹਾਂ, ਇਹ 10 ਕੁ ਮਹੀਨੇ ਦੀ ਹੋਊਗੀ।
ਠੀਕ ਹੈ, ਤੇ ਕੀ ਰੇਟ ਹੈ ਇਹਨਾਂ ਦਾ?
ਇਹਦਾ ਆਪਣਾ ਜੋੜੇ ਦਾ 28,000 ਰੁਪਏ।
ਅੱਛਾ, ਜੋੜੇ ਦਾ 28,000।
ਹਾਂ, 28,000 ਰੁਪਏ।
ਠੀਕ ਹੈ, ਜੋੜਾ ਹੀ ਦੇਣਾ ਕਿ ਇਕੱਲੀ ਇਕੱਲੀ ਵੀ ਦੇ ਦੇ?
ਬਸ ਜੋੜਾ ਲੈ ਜੀ, ਜੋੜੇ ਵਾਲਾ ਆਜੂ, ਮਾਨਤਾਨ ਕਰ ਦਿਆਂਗੇ।
ਠੀਕ ਹੈ, ਜਿਹੜਾ ਇਹ ਇਸ ਕੱਟੀ ਦੀ ਮਾਂ ਕਿੰਨਾ ਕੁ ਦੁੱਧ ਦਿੰਦੀ ਹੈ ਸੱਜਰ?
ਉਹਦਾ ਦੁੱਧ ਹੈਗਾ 12-13 ਲੀਟਰ ਦੁੱਧ ਆਪਣਾ ਘਰੇ ਚੋਈ ਆ।
ਅੱਛਾ, ਸੱਜਰ ਦਾ ਹੈ।
ਹਾਂਜੀ ਹਾਂਜੀ,
ਠੀਕ ਹੈ, ਇਹਨੂੰ ਖੋਲੀਏ ਮਾੜੀ ਜੀ, ਤੋਰ ਕੇ ਵੇਖ ਲਈਏ।
ਵੇਖ ਲੈਨੇ। ਓਕੇ, ਆ ਜਾ ਬੱਤੇ,
ਦੋਸਤੋ, 28,000 ਰੁਪਿਆ ਜੋੜੇ ਦਾ ਰੇਟ ਆ, ਠੀਕ ਹੈ ਜੀ।
ਆ ਜਾ।
ਤੇ ਜੇ ਕੋਈ ਕੱਲੀ ਕੱਲੀ ਲੈਣੀ ਹੋਵੇ ਕਿਸੇ ਨੇ, ਫਿਰ ਕੀ ਕੀ ਹਿਸਾਬ ਨਾਲ ਕੀ ਕੀ ਰੇਟ ਆ ਕੱਲੀ ਕੱਲੀ ਦਾ? ਕੱਲੀ ਕੱਲੀ ਦਾ ਰੇਟ ਦੱਸ ਦੇ ਕੀ ਕੀ ਆ।
ਕੱਲੀ ਕੱਲੀ ਦਾ ਤੇ ਹਾਂ 14 14 14 14 ਮਨ।
14-14 ਹਜ਼ਾਰ ਹੀ ਹੈ ਕਿ ਹੈਂ?
ਹਾਂ 14 14 ਮਨ।
ਠੀਕ ਹੈ ਜੀ ਦੋਸਤੋ, 14-14 ਹਜ਼ਾਰ ਹੀ ਕੱਲੀ ਕੱਲੀ ਦਾ ਰੇਟ ਹੈ, ਠੀਕ ਹੈ ਜੀ, ਜੈਡ ਬਲੈਕ।
ਜੇ ਜੋੜਾ ਲਊਗਾ ਫਿਰ ਆਪਾਂ ਮਾਨਤਾਨ ਕਰ ਲੈ।
ਠੀਕ ਹੈ ਦੋਸਤੋ, ਪੂਛ ਵਗੈਰਾ ਠੀਕ ਹੈ।
ਇਹ ਜਮਾ ਕਾਲੀ ਹੈ, ਜੈਡ ਬਲੈਕ ਹੈ।
ਬਾਕੀ ਸੋਹਣੀ ਸੁਨੱਖੀ ਕੱਟੀ, ਬਰੀਕੀਆਂ ਦੇ ਵਿੱਚ ਚੰਗੀ ਹੈ, ਲੰਬਾਈ ਚੰਗੀ ਹੈ ਤੇ ਲੰਮੀ ਲੱਤ ਦੀ ਹੈ, ਚੰਗਾ ਕੱਦ ਕਾਠ ਕਰਨ ਵਾਲੀ ਕੱਟੀ ਹੈ ਇਹ, ਠੀਕ ਹੈ।
ਸਿੰਘ ਸੋਹਣਾ ਬਹੁਤ ਆ।
ਤੇ ਇਧਰਲੇ ਪਾਸੇ ਵਾਲੀ ਵੀ ਕੱਟੀ ਬੜੀ ਸੋਹਣੀ ਹੈ, ਸਿੰਗਾਂ ਸੁੰਗਾਂ ਦੀ, ਮੂੰਹ ਵਗੈਰਾ ਸੋਹਣਾ, ਧੌਣ ਦੀ ਲੰਬਾਈ ਤੇ ਪੁੜੇ ਪੜੇ ਐਨ ਬਿਲਕੁਲ ਚੱਕਵਿਆਂ ਦੀ ਹੈ, ਠੀਕ ਹੈ ਜੀ। ਰਾਜੀ ਹੈ ਇਹ ਕੱਟੀ ਤੇ ਥਣ ਵੀ ਜਿਹੜੇ ਦੋਸਤੋ ਚਾਰੇ ਨਿਖੜਵੇ ਆ। 14,000 ਹੀ ਇਸ ਕੱਟੀ ਦਾ ਰੇਟ ਆ ਜੀ। ਜੋੜਾ ਲੈਣਾ ਤਾਂ 28,000 ਰੁਪਿਆ ਬਾਈ ਹੁਣਾਂ ਨੇ ਰੇਟ ਕੀਤਾ। ਜਿਹੜਾ ਨਗ ਤੁਹਾਨੂੰ ਤਿੰਨਾਂ ਦੇ ਵਿੱਚੋਂ ਜਚੇ ਉਹ ਨਿਰਖ ਪਰਖ ਕਰਕੇ ਖਰੀਦ ਲਿਓ। ਤੇ ਇੱਕ ਆਪਣੇ ਕੋਲੇ ਜੀਪ ਆ, ਕੀ ਮਾਡਲ ਮੂਡਲ ਹੈ ਤੇ ਕੀ?
ਇਹ 94 ਮਾਡਲ, 1994 ਮਾਡਲ।
ਅੱਛਾ, ਹਰਿਆਣਾ ਨੰਬਰ, ਠੀਕ ਹੈ।
ਹਾਂਜੀ, ਹਰਿਆਣਾ ਨੰਬਰ ਹੈ। ਹਾਂਜੀ, ਹਰਿਆਣਾ ਨੰਬਰ ਹੈ।
ਆਪਾਂ ਚੱਲੀ ਹੋਈ ਲਈ ਸੀ ਇਹ?
ਹਾਂ, ਚੱਲਦੀ ਲਈ ਹੋਇਆ ਸਾਲ ਕੀ ਹੋਇਆ ਇਹਨੂੰ।
ਅੱਛਾ, ਉਹ ਵਧੀਆ ਇੰਜਨ,
ਚੱਲਦੀ ਵਧੀਆ, ਓਕੇ ਆ, ਕੰਡੀਸ਼ਨ ਪੂਰੀ ਵਧੀਆ, ਇੰਜਨ ਉਂਜਨ ਪੂਰਾ DI engine ਹੈ।
ਠੀਕ ਹੈ। ਅੱਛਾ, ਕੋਈ ਕੰਮ ਕੁਮ ਹੋਣ ਵਾਲਾ?
ਨਾ ਨਾ, ਕੋਈ ਕੰਮ ਨਹੀਂ, ਵਿੱਚੋਂ ਵਿਖਾ ਦਿਓ।
ਠੀਕ ਹੈ।
ਸੀਟਾਂ ਸੂਟਾਂ ਪੂਰੀ ਵਧੀਆ ਬਣੀ ਹੈ, ਤਾਂ ਛੱਤ ਵਿਖਾ ਦਿਓ।
ਅੱਛਾ, ਤੇ ਆਪਣਾ ਕਾਪੀ ਕੂਪੀ ਇਹਦੀ?
ਕਾਪੀ ਚੈੱਕ ਉਹ ਦੂਜੀ ਹੈ ਵਰਕਿਆਂ ਵਾਲੀ।
ਅੱਛਾ, ਠੀਕ ਹੈ। ਕਿੰਨਾ ਕਿੰਨਾ ਮਾਡਲ ਹੈ ਇਹ?
ਇਹ 94 ਮਾਡਲ ਹੈ।
94 ਮਾਡਲ ਹੈ ਦੋਸਤੋ, ਠੀਕ ਹੈ ਜੀ। ਤੇ ਜੇ ਕਿਸੇ ਵੀਰ ਭਰਾ ਨੂੰ ਇਹ ਵੀ ਪਸੰਦ ਆਉਂਦੀ ਹੈ ਤਾਂ ਤੁਸੀਂ ਬਾਈ ਹੁਣਾਂ ਤੋਂ ਖਰੀਦ ਸਕਦੇ ਹੋ। ਬਾਕੀ ਸਾਰੇ ਪ੍ਰੂਫ ਮਿਲ ਜਾਣਗੇ, ਠੀਕ ਹੈ ਜੀ। ਹਰਿਆਣਾ ਨੰਬਰ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਇਹ ਆ ਲਓ ਦੋਸਤੋ, ਪਿੱਛੋਂ ਮੈਂ ਦਿਖਾ ਦਿੰਦਾ, ਬਾਕੀ ਕੋਈ ਕੰਮ ਹੋਣ ਵਾਲਾ ਨਹੀਂਗਾ। ਟਾਇਰ ਟੂਰ ਕਿੰਨੇ ਕੁ ਇਹ ਟਾਇਰ?
50 ਪੈਸੇ ਟਾਇਰ ਹੈ।
50 ਪੈਸੇ ਹਨਾ, ਠੀਕ ਹੈ।
ਹਾਂਜੀ, 50 ਪੈਸੇ ਟਾਇਰ।
ਆ ਲਓ ਦੋਸਤੋ, ਕੰਡੀਸ਼ਨ ਦੇਖ ਲਓ ਗੱਡੀ ਦੀ, ਠੀਕ ਹੈ। ਤੇ ਇਹਦਾ ਫਿਰ ਰੇਟ ਜੀਪ ਦਾ?
ਇਹਦਾ ਰੇਟ 1.25 ਹੈ, 25,000।
1,25,000।
ਮਾਨਤਾਨ ਕਰ ਦਿਆਂਗੇ ਜੇ ਕੋਈ ਆਊਗਾ।
ਅੱਛਾ ਦੋਸਤੋ, ਮਾਨਤਾਨ ਹੋ ਜਾਊਗਾ। 1,25,000 ਰੁਪਿਆ ਰੇਟ ਹੈ, ਠੀਕ ਹੈ ਜੀ। ਮਾਨਤਾਨ ਸਾਰੇ ਇੱਥੇ ਪਸ਼ੂਆਂ ਦੇ ਵਿੱਚੋਂ ਵੀ ਹੋਊਗਾ ਤੇ ਜੀਪ ਦੇ ਵਿੱਚੋਂ ਵੀ ਹੋਊਗਾ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਜੀ।